ਬਠਿੰਡਾ ਦੇ ਅੰਦਰ ਹੋਈ ਦਿਨ ਦਿਹਾੜੇ ਲੁੱਟ। ਬਠਿੰਡਾ ਦੇ ਡੀਸੀ ਦਫ਼ਤਰ ਦੇ ਨੇੜੋਂ ਇੱਕ ਮਹਿਲਾ ਤੋਂ 20,000 ਰੁਪਏ ਲੁੱਟ ਕੇ ਲੁਟੇਰੇ ਹੋਏ ਫਰਾਰ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਅੱਜ 15 ਅਗਸਤ ਵਾਲੇ ਦਿਨ ਦਾ, ਜਿੱਥੇ ਸਿਖਰ ਦੁਪਹਿਰੇ ਜਿਹੜਾ 1:30-2 ਵਜੇ ਦੇ ਲਗਭਗ ਇੱਕ ਮਹਿਲਾ ਜਦ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਕਿਸੇ ਕੰਮ ਦੇ ਲਈ ਆਈ, ਤਾਂ ਉਸ ਦੇ ਪਿੱਛੇ ਲੱਗੇ ਹੋਏ ਦੋ ਆਪਣਾ ਐਕਟਿਵਾ ਸਵਾਰ ਲੁਟੇਰੇ ਸਨ, ਜਿਨ੍ਹਾਂ ਵੱਲੋਂ ਇਸ ਮਹਿਲਾ ਦੇ ਕੋਲੋਂ ਪਰਸ ਖੋਹ ਲਿਆ ਗਿਆ। ਇਸ ਦਾ ਜਿਹੜਾ ਹੱਥ ਦੇ ਵਿੱਚ ਲਿਫਾਫਾ ਸੀਗਾ, ਉਹ ਇਹਨਾਂ ਦੇ ਕੋਲੋਂ ਆਪਾਂ ਨੇ ਇਸ ਔਰਤ ਦੇ ਕੋਲੋਂ ਖੋਹ ਲਿਆ ਗਿਆ। ਇਹ ਔਰਤ ਡਾਕਖਾਨੇ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਆਈ ਹੋਈ ਸੀ, ਤਾਂ ਇਹ ਲੁਟੇਰੇ ਨੇ ਜਿਹੜੇ ਇਸ ਔਰਤ ਦੇ ਕੋਲੋਂ ਲਿਫਾਫਾ ਖੋਹ ਕੇ ਫਰਾਰ ਹੋ ਗਏ, ਜਿਸ ਦੇ ਵਿੱਚ 20,000 ਰੁਪਏ ਸੀ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੀ ਹੈ ਪੀੜਤ ਮਹਿਲਾ ਅਤੇ ਐਸਐਚਓ ਹਰਜੋਤ ਸਿੰਘ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
रामवती।
ਰਾਮਤੀ, ਕੀ ਹੋਇਆ ਤੁਹਾਡੇ ਨਾਲ?
मैं डीसी के दफ्तर गई मैं।
ਹਾਂ।
फिर वहाँ को कागज जमा करे, वो कह रहे आंगनबाड़ी ते दूसरा कागज लेके आओ, दो से 2500 का कागज लेके आओ, मुंडे को जमा कराना।
ਹੂੰ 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 ਹੂੰ
मैं वहाँ ते आ गई, नीचे उतरी तो एक मुंडा हो आया हो स्कूटरी पे, बस से मैं खड़ा हुआ, बस खड़े है के ना लिफाफा मेरे हाथ में ही हो।
ਹੂੰ ਹੂੰ
मैंने कहा राजीव को फोन कर दूँ, मैं ले जाएगा।
ਹੂੰ
बस इतने में खोस के भाग गया। एक बच्चा 5 7 6 साल का पीछे बैठा, 20 25 30 20 25 साल की उम्र होगी, ज़्यादा नहीं होगी। वो 20,000 रुपया ही।
ਕਿੰਨੇ ਪੈਸੇ ਕਿੰਨੇ ਸੀ ਤੁਹਾਡੇ ਥੈਲੇ? ਅੱਛਾ, ਕਿਸ ਜਗ੍ਹਾ ਤੇ ਹੋਇਆ ਹਾਦਸਾ? ਕਿੱਥੇ ਖੋਏ ਨੇ ਪੈਸੇ?
डीसी के जैसे उतरी नहीं खुंजे पे इधर आई राजीव के उधर भया।
ਹਾਂ। ਸ਼ਿਕਾਇਤ ਕੀਤੀ ਹੈ ਪੁਲਿਸ ਨੂੰ? ਕੀ ਕਹਿ ਰਹੀ ਹੈ ਪੁਲਿਸ?
अभी मैं बस मैं पैदल ही भाजत डोली, मेरे दिमाग है नहीं, दिमाग की हाँ, दिमाग है नहीं, बस 70 साल की उम्र गई, बस दिमाग पे टेंशन है।
ਰੋ ਰਹੇ ਹੋ ਆਪ ਤਾਂ ਬਹੁਤ ਜ਼ਿਆਦਾ। किस चीज़ के पैसे थे, कहाँ खर्च करने थे आपने?
मैंने ये लड़की के काम करती है, जमा कराने गई, इसके जमाई है नहीं, मर गया मेरे जमाई, उसके बच्चे काम करती है, उसके जमा कराने गई पैसे।
ਕਿੰਨੇ ਟਾਈਮ ਦੀ ਜਮ੍ਹਾਂ ਪੂੰਜੀ ਜੋੜੀ ਤੁਸੀਂ? ਕਿੰਨੇ ਟਾਈਮ ਦੀ ਹੋ ਗਈ ਜੋੜਦੇ ਨੂੰ ਇਹਨਾਂ ਪੈਸਿਆਂ ਨੂੰ?
मैंने 3-4 महीना हो गया, कुछ मेरी पेंशन लाते हैं रेलवे की, वो जोड़ जोड़ के मेरी मोटर खराब हैगी, मैं मोटर लगवाऊंगी, कुछ मुंडे को इलाज कराऊंगी, वो हैंडीकैप है मुंडा, 6 साल का हैंडीकैप है, उसको इलाज कराऊंगी।
ਹੂੰ
ਇਹ ਜਿੱਥੇ ਐਸਐਸਪੀ ਡੀਸੀ ਦਾ ਘਰ ਹੈ, ਉੱਥੇ ਜੇ ਹੋਇਆ?
हाँ हाँ हाँ, कोने पे भैया, खुंजे पे वो पास लेकर आई मैं, उधर भैया है।
ਅੱਛਾ, ਤੇ ਹੁਣ ਕੀ ਕੀ?
ਹਾਂਜੀ ਭੈਣ ਜੀ, ਨਾਮ ਤੁਹਾਡਾ?
ਮੇਰਾ ਨਾਮ ਸੰਤੋਸ਼ ਹੈ।
ਸੰਤੋਸ਼, ਕੀ ਹੋਇਆ ਮਾਤਾ ਦੇ ਨਾਲ? ਕਿੱਥੋਂ ਆ ਰਹੀ ਸੀ? ਕਿੱਥੇ ਹਾਦਸਾ ਹੋਇਆ ਹੈਗਾ?
ਇਹ ਮੰਮੀ ਮੇਰੇ ਬੈਂਕ ਗਏ ਸੀਗੇ, ਬੈਂਕ ਦੇ ਵਿੱਚ ਨਾ ਇਹਨਾਂ ਦਾ ਜਿਵੇਂ ਲੰਚ ਟਾਈਮ ਹੋ ਗਿਆ ਸੀ, ਫਿਰ ਇਹ ਡੀਸੀ ਦਫ਼ਤਰ ਜਾ ਰਹੇ ਸੀ, ਕਾਗਜ਼ ਜਮ੍ਹਾਂ ਕਰਾਉਣ ਆ ਗਏ ਸੀਗੇ।
ਹਾਂ।
ਤੇ ਉੱਥੋਂ ਡੀਸੀ ਦਫ਼ਤਰ 'ਚੋਂ ਕਾਗਜ਼ ਨਿਕਲਵਾ ਕੇ ਇਹ ਜਮ੍ਹਾਂ ਕਰਵਾ ਕੇ ਤੇ ਇਹ ਆਪਣਾ ਬੇਟਾ ਰਹਿੰਦਾ ਇਹਨਾਂ ਦਾ ਪੁਲਿਸ ਲਾਈਨ ਦੇ, ਉਹਨਾਂ ਦੇ ਘਰੇ ਜਾ ਰਹੇ ਸੀ।
ਹੂੰ
ਤੇ ਇੱਥੇ ਡੀਸੀ ਦਫ਼ਤਰ ਦੇ ਕੋਲ ਉਹਨਾਂ ਦੀ ਕੋਠੀ ਕੋਲ ਇਹਨਾਂ ਦੇ ਹੱਥ 'ਚ ਲਿਫਾਫਾ ਸੀਗਾ, ਉਹਦੇ ਵਿੱਚ ਇਹਨਾਂ ਦਾ 20,000 ਰੁਪਈਆ ਸੀ, ਜਿਹੜਾ ਇਹਨਾਂ ਨੇ ਘਰ ਦਾ ਥੋੜ੍ਹਾ ਕੰਮ ਕਰਾਉਣਾ ਸੀਗਾ।
ਹੂੰ
ਤੇ ਇਹਨਾਂ ਦੇ ਮੇਰੀ ਸਿਸਟਰ ਹੈਗੇ ਤੇ ਉਹਦੇ ਕੁਛ ਪੈਸੇ ਸੀਗੇ। ਤੇ
ਇਹਦੇ ਤਾਂ ਐਸਐਸਪੀ ਸਾਹਿਬ ਦੀ ਕੋਠੀ ਹੈ, ਪੁਲਿਸ ਹਮੇਸ਼ਾ ਹੁੰਦੀ ਹੈ ਇੱਥੇ ਤਾਂ।
ਇੱਥੇ ਇਸ ਵੇਲੇ ਕਹਿੰਦੇ ਕੋਈ ਨਹੀਂ ਸੀਗਾ, ਦੁਪਹਿਰ ਦਾ 2, 2:30, 1:30, 2 ਵਜੇ ਦਾ ਟਾਈਮ ਸੀਗਾ। ਤੇ ਇਹਦੇ ਹੱਥ 'ਚ ਲਿਫਾਫਾ ਖੋ ਕੇ ਉਹ ਕੋਈ ਸੀਗਾ 20-25 ਸਾਲ ਦੀ ਉਮਰ ਦਾ, ਉਹ ਭੱਜ ਗਿਆ। ਤੇ ਉਹਦੇ ਜਿਵੇਂ ਪੀਲੀ ਟੀ-ਸ਼ਰਟ ਪਾਈ ਹੋਈ ਸੀ ਤੇ ਐਕਟਿਵਾ ਤੇ ਸੀਗੇ, ਬਾਲ ਥੋੜੇ ਕਹਿੰਦੇ ਘੁੰਗਰਾਲੇ ਸੀਗੇ ਤੇ ਉਹ ਇਹਨਾਂ ਦੇ ਹੱਥ 'ਚੋਂ ਖੋ ਕੇ ਭੱਜ ਗਏ ਤੇ ਰੰਗ ਥੋੜਾ ਸਾਂਵਲਾ ਜਿਹਾ ਸੀਗਾ।
ਠੀਕ ਹੈ ਭੈਣ ਜੀ।
ਹਾਂਜੀ।
ਇਸ ਸੰਬੰਧੀ ਜਿਹੜਾ ਇੱਕ ਕੰਪਲੇਂਟ ਹਾਸਲ ਹੋਈ ਸੀ ਕਿ ਵੀ ਇੱਕ ਲੇਡੀਜ਼ ਹੈ ਜਿਹੜੇ ਨੇੜੇ ਡਾਕਖਾਨਾ ਆਈ ਸੀ ਤੇ ਉਹਦੇ ਤੋਂ ਜਿਹੜਾ ਹੈਗਾ ਕੁਝ ਜਿਹੜੇ ਇੱਕ ਵਹੀਕਲ ਤੇ ਸਵਾਰ ਜਿਹੜੇ ਵਿਅਕਤੀ ਨੇ 20,000 ਰੁਪਏ ਦੀ ਜਿਹੜਾ ਹੈਗਾ ਸਨੈਚ ਕਰਕੇ ਲੈ ਗਏ। ਉਸ ਸੰਬੰਧੀ ਜਿਹੜਾ ਹੈਗਾ ਅਸੀਂ ਪੜਤਾਲ ਕਰਕੇ ਜਿਹੜੀ ਕਾਨੂੰਨ ਅਨੁਸਾਰ ਅਗਲੀ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਹੁਣ ਮਤਲਬ ਕੋਈ FIR ਕੀਤੀ ਗਈ ਹੈ ਜਾਂ ਹਜੇ ਤੱਕ ਐਪਲੀਕੇਸ਼ਨ ਦੇ ਉੱਪਰ ਹੀ ਜਿਹੜੀ ਹੈ ਕਾਰਵਾਈ?
ਹਾਂਜੀ, ਐਪਲੀਕੇਸ਼ਨ ਦੇ ਉੱਪਰ ਆਧਾਰਿਤ ਜਿਹੜੀ ਐਜ਼ ਪਰ ਜੋ ਲਾਅ ਕਾਰਵਾਈ ਬਣਦੀ ਆ, ਉਹ ਜਿਹੜੀ ਆ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਸਾਡੇ ਵੱਲੋਂ ਜਿਹੜੀ ਹੈ ਇੱਕ ਟੀਮ ਜਿਹੜੀ ਸੀਸੀਟੀਵੀ ਵਗੈਰਾ ਤੇ ਜਿਹੜੀ ਹੋਰ ਹਿਊਮਨ ਇੰਟੈਲੀਜੈਂਸ ਤੇ ਬੇਸਡ ਕੰਮ ਕਰ ਰਹੀ ਹੈ, ਜਿਹੜਾ ਛੇਤੀ ਇਹਨੂੰ ਟ੍ਰੇਸ ਕਰ ਲਿਆ ਜਾਵੇ।
ਕੋਈ ਪਤਾ ਲੱਗਿਆ ਵੀ ਕੀ ਕਾਰਨ ਕੀ ਹੋਏ ਨੇ? ਬਜ਼ੁਰਗ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਹੋਵੇ?
ਉਹਨਾਂ ਨੂੰ ਕੋਈ ਅਜੇ ਕਲੀਅਰ ਨਹੀਂ ਸੀ, ਕੋਈ ਟਾਈਮ ਦਾ ਨਹੀਂ ਕਲੀਅਰ ਉਹਨਾਂ ਨੂੰ, ਨਾ ਕੋਈ ਟਾਈਮ ਕਲੀਅਰ ਸੀ, ਨਾ ਹੀ ਕੋਈ ਉਹਨਾਂ ਨੂੰ ਸਪੈਸੀਫਿਕ ਜਿਹੜੀ ਜਗ੍ਹਾ ਕਲੀਅਰ ਸੀ ਵੀ ਕਿੱਥੇ ਹੋਇਆ ਹੈ।